ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ JNJ news India, ਜਿੱਥੇ ਹਰ ਰੋਜ਼ ਤੁਹਾਨੂੰ ਮਿਲਦੀਆਂ ਨੇ ਤਾਜ਼ਾ ਤੇ ਸਹੀ ਖਬਰਾਂ ਸਿੱਧੀ ਅਤੇ ਸਾਫ਼ ਭਾਸ਼ਾ ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਬਹੁਤ ਹੀ ਵੱਡੀ ਅਤੇ ਟੈਕਨੋਲੋਜੀ ਨਾਲ ਭਰਪੂਰ ਖਬਰ, ਜਿਸ ਦਾ ਅਸਰ ਸਿੱਧਾ ਤੁਹਾਡੇ ਘਰ ਦੇ ਇੰਟਰਨੈਟ ਉੱਤੇ ਪੈ ਸਕਦਾ ਹੈ। ਦੋਸਤੋ, ਹੁਣ ਭਾਰਤ ਵਿੱਚ ਇੰਟਰਨੈਟ ਦਾ ਇੱਕ ਨਵਾਂ ਯੁੱਗ ਸ਼ੁਰੂ ਹੋਣ ਵਾਲਾ ਹੈ। ਅਮਰੀਕਾ ਦੇ ਮਸ਼ਹੂਰ ਉਦਯੋਗਪਤੀ Elon Musk ਦੀ ਕੰਪਨੀ Starlink ਨੂੰ ਹਾਲ ਹੀ ਵਿੱਚ ਭਾਰਤ ਸਰਕਾਰ ਵੱਲੋਂ GMPCS licence ਮਿਲ ਗਿਆ ਹੈ। ਇਹ ਲਾਇਸੈਂਸ ਮਿਲਣ ਦਾ ਮਤਲਬ ਹੈ ਕਿ ਹੁਣ Starlink ਭਾਰਤ ਵਿੱਚ ਆਪਣੀ ਸੈਟੇਲਾਈਟ ਇੰਟਰਨੈਟ ਸੇਵਾ ਚਾਲੂ ਕਰ ਸਕਦੀ ਹੈ। ਹਾਲਾਂਕਿ ਹੁਣ ਵੀ ਇੱਕ ਆਖਰੀ ਪ੍ਰਵਾਨਗੀ ਮਿਲਣੀ ਬਾਕੀ ਹੈ। ਉਹ ਪ੍ਰਵਾਨਗੀ ਦੇਣ ਵਾਲੀ ਏਜੰਸੀ ਦਾ ਨਾਮ ਹੈ ਇਨ ਸਪੇਸ। ਜਿਵੇਂ ਹੀ ਇਹ ਮਨਜ਼ੂਰੀ ਮਿਲ ਜਾਂਦੀ ਹੈ, ਭਾਰਤ ਦੇ ਲੋਕ ਵੀ ਪੁਲਾੜ ਤੋਂ ਆਉਣ ਵਾਲੇ ਇੰਟਰਨੈਟ ਦੀ ਵਰਤੋਂ ਕਰ ਸਕਣਗੇ। ਹੁਣ ਸਵਾਲ ਆਉਂਦਾ ਹੈ ਕਿ Starlink ਆਖਿਰ ਹੈ ਕੀ? Starlink Elon Musk ਦੀ ਕੰਪਨੀ SpaceX ਦਾ ਇੱਕ ਪ੍ਰੋਜੈਕਟ ਹੈ। ਇਸ ਦਾ ਮਕਸਦ ਹੈ ਦੁਨੀਆ ਦੇ ਹਰ ਇਲਾਕੇ ਵਿੱਚ, ਚਾਹੇ ਉਹ ਪਿੰਡ ਹੋਵੇ ਜਾਂ ਫਿਰ ਪਹਾੜ, ਉੱਥੇ ਇੰਟਰਨੈਟ ਪਹੁੰਚਾਉਣਾ, ਉਹ ਵੀ ਬਿਨਾਂ ਕਿਸੇ ਤਾਰ ਜਾਂ ਮੋਬਾਈਲ ਟਾਵਰ ਦੇ। ਇਹ ਇੰਟਰਨੈਟ ਸੈਟੇਲਾਈਟ ਰਾਹੀਂ ਦਿੱਤਾ ਜਾਂਦਾ ਹੈ। Starlink ਦੇ ਅਸਲ ਵਿੱਚ ਹਜ਼ਾਰਾਂ ਸੈਟੇਲਾਈਟ ਹਨ ਜੋ ਆਕਾਸ਼ ਵਿੱਚ ਘੁੰਮ ਰਹੇ ਹਨ ਅਤੇ ਇਹ ਘੱਟ ਦੇਰੀ ਵਾਲਾ ਤੇਜ਼ ਇੰਟਰਨੈਟ ਦੇ ਰਹੀਆਂ ਹਨ। ਇਹ ਸੇਵਾ ਇਸ ਸਮੇਂ 100 ਤੋਂ ਵੱਧ ਦੇਸ਼ਾਂ ਦੇ ਵਿੱਚ ਚੱਲ ਰਹੀ ਹੈ। ਹੁਣ ਗੱਲ ਕਰੀਏ, ਜੇਕਰ Starlink India ਦੇ ਵਿੱਚ ਸ਼ੁਰੂ ਹੋ ਜਾਂਦਾ ਹੈ ਤਾਂ ਇਸ ਦੀ ਕਿੰਨੀ ਕੀਮਤ ਹੋਵੇਗੀ? ਕਈ ਰਿਪੋਰਟਾਂ ਦੇ ਅਨੁਸਾਰ Starlink ਭਾਰਤ ਵਿੱਚ ਪ੍ਰਮੋਸ਼ਨਲ ਆਫਰ ਤਹਿਤ ਸਿਰਫ $10, ਲਗਭਗ 840 ਰੁਪਏ ਪ੍ਰਤੀ ਮਹੀਨਾ ਅਸੀਮਤ ਡੇਟਾ ਵਾਲਾ ਇੰਟਰਨੈਟ ਪਲਾਨ ਦੇ ਸਕਦੀ ਹੈ। ਹੁਣ ਇਹ ਗੱਲ ਹੋਰ ਵੀ ਦਿਲਚਸਪ ਬਣ ਜਾਂਦੀ ਹੈ ਜਦੋਂ ਅਸੀਂ ਤੁਲਨਾ ਕਰੀਏ ਕਿ ਪਾਕਿਸਤਾਨ ਅਤੇ ਬੰਗਲਾਦੇਸ਼ ਦੇ ਨਾਲ, ਉੱਥੇ ਇਹ ਸੇਵਾ 2500 ਤੋਂ ਲੈ ਕੇ 3500 ਰੁਪਏ ਪ੍ਰਤੀ ਮਹੀਨਾ ਹੈ, ਯਾਨੀ ਕਿ ਭਾਰਤ ਨਾਲੋਂ 3 ਤੋਂ 4 ਗੁਣਾ ਮਹਿੰਗੀ। ਅਮਰੀਕਾ ਵਿੱਚ Starlink $99, ਯਾਨੀ ਕਿ ਲਗਭਗ 8200 ਰੁਪਏ ਪ੍ਰਤੀ ਮਹੀਨਾ ਹੈ। ਇਸ ਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਜੇਕਰ Starlink ਭਾਰਤ ਵਿੱਚ ਲਾਂਚ ਹੋ ਜਾਂਦੀ ਹੈ ਤਾਂ ਇਹ ਦੁਨੀਆ ਦਾ ਸਭ ਤੋਂ ਸਸਤਾ ਸੈਟੇਲਾਈਟ ਇੰਟਰਨੈਟ ਹੋਵੇਗਾ। ਹੁਣ ਸਵਾਲ ਇਹ ਹੈ ਕਿ ਇਹ ਸੇਵਾ ਕਦੋਂ ਸ਼ੁਰੂ ਹੋਵੇਗੀ? Starlink ਹੁਣ ਸਿਰਫ ਇਨ ਸਪੇਸ ਦੀ ਆਖਰੀ ਪ੍ਰਵਾਨਗੀ ਦੀ ਉਡੀਕ ਕਰ ਰਹੀ ਹੈ। ਇਸ ਪ੍ਰਕਿਰਿਆ ਵਿੱਚ ਕੁਝ ਹਫ਼ਤੇ ਜਾਂ ਮਹੀਨੇ ਲੱਗ ਸਕਦੇ ਹਨ। ਜਿਵੇਂ ਹੀ ਸਰਕਾਰ ਵੱਲੋਂ ਸਾਰੀਆਂ ਨੀਤੀਗਤ ਮਨਜ਼ੂਰੀਆਂ ਮਿਲ ਜਾਂਦੀਆਂ ਹਨ, Starlink ਭਾਰਤ ਵਿੱਚ ਆਪਣੀ ਸੇਵਾ ਸ਼ੁਰੂ ਕਰ ਦੇਵੇਗੀ। ਹੁਣ ਗੱਲ ਕਰੀਏ ਕਿ Starlink ਆਉਣ ਨਾਲ ਕੀ ਫਾਇਦਾ ਹੋਵੇਗਾ। ਪਹਿਲਾਂ ਜਿੱਥੇ ਅੱਜ ਤੱਕ ਇੰਟਰਨੈਟ ਦੀ ਪਹੁੰਚ ਨਹੀਂ ਸੀ, ਜਿਵੇਂ ਕਿ ਪਿੰਡ, ਪਹਾੜੀ ਖੇਤਰ, ਦੂਰਲੇ ਇਲਾਕੇ, ਉੱਥੇ ਵੀ ਤੇਜ਼ੀ ਦੇ ਨਾਲ ਇੰਟਰਨੈਟ ਮਿਲੇਗਾ। ਦੂਜਾ, ਇਹ ਇੰਟਰਨੈਟ ਮੋਬਾਈਲ ਟਾਵਰ ਜਾਂ ਬਿਨਾਂ ਕਿਸੇ ਤਾਰ ਤੇ ਨਿਰਭਰ ਹੋਵੇਗਾ। ਤੀਜਾ, ਵਿਦਿਆਰਥੀਆਂ, ਘਰ ਤੋਂ ਕੰਮ ਕਰਨ ਵਾਲੇ ਬਿਜ਼ਨਸਮੈਨਾਂ ਲਈ ਇਹ ਬਹੁਤ ਵੱਡਾ ਫਾਇਦੇਮੰਦ ਸਾਬਤ ਹੋਵੇਗਾ। ਚੌਥਾ, ਜਦੋਂ ਕੋਈ ਆਫਤ ਆਉਂਦੀ ਹੈ ਜਾਂ ਇੰਟਰਨੈਟ ਫੇਲ ਹੋ ਜਾਂਦਾ ਹੈ, ਉੱਥੇ ਵੀ Starlink ਦਾ ਇੰਟਰਨੈਟ ਕੰਮ ਕਰਦਾ ਰਹੇਗਾ। ਇਸ ਤਰੀਕੇ ਨਾਲ Starlink ਆਉਣ ਨਾਲ ਟੈਕਨੋਲੋਜੀ ਦੀ ਇੱਕ ਵੱਡੀ ਛਾਲ ਹੋਵੇਗੀ ਅਤੇ ਆਮ ਲੋਕਾਂ ਲਈ ਇੰਟਰਨੈਟ ਨੂੰ ਸਸਤਾ ਤੇ ਆਸਾਨ ਬਣਾਉਣ ਦਾ ਕਦਮ। ਹੁਣ ਸਿਰਫ ਇਹ ਦੇਖਣਾ ਬਾਕੀ ਹੈ ਕਿ ਇਨ ਸਪੇਸ ਤੋਂ ਆਖਰੀ ਪ੍ਰਵਾਨਗੀ ਕਦੋਂ ਮਿਲਦੀ ਹੈ ਅਤੇ ਇਹ ਇੰਟਰਨੈਟ ਸੇਵਾ ਭਾਰਤ ਵਿੱਚ ਕਦੋਂ ਚਾਲੂ ਹੁੰਦੀ ਹੈ। ਦੋਸਤੋ, ਤੁਹਾਡੀ ਰਾਏ ਸਾਨੂੰ ਕਮੈਂਟ ਕਰਕੇ ਜਰੂਰ ਦੱਸੋ। ਕੀ ਤੁਸੀਂ ਚਾਹੋਗੇ ਆਪਣੇ ਘਰ ਜਾਂ ਪਿੰਡ ਵਿੱਚ ਪੁਲਾੜ ਤੋਂ ਆਉਣ ਵਾਲਾ ਇੰਟਰਨੈਟ? ਕਮੈਂਟ ਕਰਨਾ ਨਾ ਭੁੱਲਣਾ। ਜੇ ਤੁਹਾਨੂੰ ਇਹ ਨਿਊਜ਼ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਵੀਨਤਮ ਅਪਡੇਟ ਲਈ ਬੈਲ ਆਈਕਨ ਨੂੰ ਜਰੂਰ ਦਬਾਓ। ਮਿਲਦੇ ਹਾਂ ਅਗਲੀ ਨਿਊਜ਼ ਵਿੱਚ ਇੱਕ ਹੋਰ ਵੱਡੀ ਖਬਰ ਦੇ ਨਾਲ। ਧੰਨਵਾਦ।